ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਪੰਜਾਬ ਦੇ ਵਿੱਚ ਬੜੀ ਵੱਡੀ ਤਰਾਸਤੀ ਜਿਹੜੀ ਹੈ ਉਹ ਆਈ ਹੋਈ ਹੈ ਤੇ ਇਸ ਤਰਾਸਤੀ ਦਾ ਮੁਕਾਬਲਾ ਪੰਜਾਬ ਹੀ ਜਿਹੜਾ ਬੜੀ ਸ਼ਿੱਦਤ ਦੇ ਨਾਲ ਕਰ ਰਿਹਾ ਕਿਸੇ ਤੋਂ ਕੋਈ ਉਮੀਦ ਦੀ ਕਿਰਨ ਜਿਹੜੀ ਹੈ ਉਹ ਨਜ਼ਰ ਨਹੀਂ ਆ ਰਹੀ ਕੱਲ ਪ੍ਰਧਾਨ ਮੰਤਰੀ ਸਾਹਿਬ ਆਏ ਸੀ ਤੇ ਉਹਨਾਂ ਨੇ 1600 ਕਰੋੜ ਰੁਪਇਆ ਜਿਹੜਾ ਪੰਜਾਬ ਨੂੰ ਦਿੱਤਾ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਪੰਜਾਬ ਕੋਲ ਦੇਸ਼ ਦੇ ਮੁਕਾਬਲੇ ਸਿਰਫ 1.5% ਜ਼ਮੀਨ ਹੈ 1.5% ਜ਼ਮੀਨ ਹੈ ਪੰਜਾਬ ਕੋਲ ਪੂਰੇ ਭਾਰਤ ਦੇ ਮੁਕਾਬਲੇ ਲੇਕਿਨ ਜਿਹੜਾ ਅਸੀਂ ਅਨਾਜ ਪੈਦਾ ਕਰਦੇ ਆ ਉਹ ਪੂਰੇ ਭਾਰਤ ਦੇ ਮੁਕਾਬਲੇ 14% ਹੈ 23 ਤੇ 24 ਦੇ ਵਿੱਚ ਜਿਹੜਾ ਪਿਛੇ ਸਾਲ ਗੁਜ਼ਰ ਗਿਆ 23 ਤੇ 24 ਇਸ 23 ਤੇ 24 ਦੇ ਵਿੱਚ ਕੁੱਲ ਖੇਤੀਬਾੜੀ ਤੋਂ ਜਿਹੜੀ ਆਮਦਨ ਹੋਈ ਹੈ ਉਹ 4.88 ਲੱਖ ਕਰੋੜ ਹੋਈ ਹੈ ਜਿਹਦੇ ਵਿੱਚ ਇਕੱਲਾ ਹੀ ਪੰਜਾਬ ਦਾ ਹਿੱਸਾ ਜਿਹੜਾ ਹੈ ਉਹ 66320 ਕਰੋੜ ਰੁਪਏ ਬਣਦਾ ਹੈ ਮਤਲਬ 14% ਹਿੱਸਾ ਜਿਹੜਾ ਹੈ ਉਹ ਪੰਜਾਬ ਨੇ ਪਾਇਆ ਹੈ ਜੀ ਡੀ ਪੀ ਦੇ ਵਿੱਚ ਵੀ ਤੇ ਜਿਹੜੀ 1600 ਕਰੋੜ ਰੁਪਏ ਦੀ ਰਾਸ਼ੀ ਮਿਲੀ ਹੈ ਇਹ ਬਹੁਤ ਹੀ ਨਿਗੂਣੀ ਰਾਸ਼ੀ ਮਿਲੀ ਹੈ ਮੈਂ ਸਮਝਦਾ ਕਿ ਇਹ ਕਿਸਮ ਦਾ ਮਜ਼ਾਕ ਹੈ ਤੇ ਇਹ ਮਜ਼ਾਕ ਕਰਨ ਵਾਸਤੇ ਪ੍ਰਧਾਨ ਮੰਤਰੀ ਜੀ ਨੂੰ ਪੰਜਾਬ ਆਉਣ ਦੀ ਲੋੜ ਨਹੀਂ ਸੀ ਇਹ ਮਜ਼ਾਕ ਦਿੱਲੀ ਤੋਂ ਹੀ ਕਰ ਦਿੰਦੇ ਇਹ ਬੜੀ ਵੱਡੀ ਸਾਡੇ ਨਾਲ ਤਰਾਸਦੀ ਹੋਈ ਆ ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਇਸ ਤਰਾਸਦੀ ਦੇ ਮੌਕੇ ਪੰਜਾਬੀਆਂ ਨੇ ਭਰਪੂਰ ਜਿਹੜਾ ਹੈ ਉਹ ਜਿਹੜੇ ਤ੍ਰਾਸਦੀ ਦੇ ਸ਼ਿਕਾਰ ਲੋਕ ਨੇ ਉਹਨਾਂ ਦਾ ਸਾਥ ਦਿੱਤਾ ਹੈ ਚਾਹੇ ਸਮਾਜਿਕ ਜਥੇਬੰਦੀਆਂ ਚਾਹੇ ਧਾਰਮਿਕ ਜਥੇਬੰਦੀਆਂ ਚਾਹੇ ਕਾਰਸੀ ਵਾਲੇ ਮਹਾਪੁਰਖ ਹੈ ਚਾਹੇ ਰਾਸੀ ਜਥੇਬੰਦੀਆਂ ਉਹਨਾਂ ਨੇ ਆਪਣੇ ਆਪਣੇ ਵਿੱਤ ਦੇ ਮੁਤਾਬਕ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਕੇ ਜਿਹੜਾ ਉਹ ਹੜ੍ਹ ਪੀੜਤਾਂ ਦੀ ਸਹਾਇਤਾ ਕਰਨ ਦਾ ਯਤਨ ਕੀਤਾ ਔਰ ਇਹ ਸਾਡੇ ਲਈ ਖੁਸ਼ੀ ਦੀ ਗੱਲ ਹੈ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਪਰ ਕੇਂਦਰ ਸਰਕਾਰ ਨੂੰ ਜਿਹੜਾ ਹੈ ਉਹ ਪੰਜਾਬ ਦੇ ਨਾਲ ਖੜਨਾ ਚਾਹੀਦਾ ਸੀ ਪਰ ਕਿੱਡੀ ਹੈਰਾਨੀ ਦੀ ਗੱਲ ਹੈ ਕਿ 80 ਕਿਲੋਮੀਟਰ ਬਾਰਡਰ ਜਿਹੜਾ ਹੈ ਉਹ ਰੁੜ ਗਿਆ 90 ਦੇ ਕਰੀਬ ਬੀਐਸਐਫ ਦੀਆਂ ਚੌਕੀਆਂ ਵੀ ਰੁੜ ਗਈਆਂ ਤੇ ਪੰਜਾਬ ਵੱਲ ਜਿਹੜਾ ਉਹ ਧਿਆਨ ਜਿਹੜਾ ਹੈ ਕੇਂਦਰ ਸਰਕਾਰ ਨੇ ਬਿਲਕੁਲ ਹੀ ਨਹੀਂ ਦਿੱਤਾ ਤੇ ਮੈਨੂੰ ਲੱਗਦਾ ਹੈ ਕਿ ਜਿਹੜਾ 1600 ਕਰੋੜ ਰੁਪਏ ਦਿੱਤਾ ਹੈ ਤੇ ਇਹ ਜੇ 1600 ਕਰੋੜ ਰੁਪਏ ਦੀ ਤਕਸੀਮ ਇਹ ਕੇਜਰੀਵਾਲ ਸਾਹਿਬ ਕਰਦੇ ਆ ਤੇ 1000 ਕਰੋੜ ਰੁਪਈਆ ਜਿਹੜਾ ਇਹ ਐਡਵਰਟਾਈਜ਼ਮੈਂਟ ਤੇ ਲਾਉਣਗੇ ਤੇ ਪੱਲੇ ਜਿਹੜਾ ਸਿਰਫ 600 ਕਰੋੜ ਹੀ ਪੈਣਾ। ਇਸ ਲਈ اپੀਲ ਹੈ ਵੀ ਚਲੋ ਦਿੱਤਾ ਤਾਂ ਬਹੁਤ ਘੱਟ ਹੈ ਪਰ ਜਿਹੜਾ ਵੀ ਦਿੱਤਾ ਹੈਗਾ ਇਹ ਸਿੱਧਾ ਜਿਹੜੇ ਪੀੜਤ ਨਹੀਂ ਚਾਹੇ ਉਹ ਕਿਸਾਨ ਹੈ, ਮਜ਼ਦੂਰ ਹੈ, ਛੋਟੇ ਦੁਕਾਨਦਾਰ ਹੈ, ਜਿਹੜੇ ਵੀ ਪ੍ਰਭਾਵਿਤ ਹੋਏ ਆ ਉਹਨਾਂ ਦੇ ਸਿੱਧਾ ਖਾਤਿਆਂ 'ਚ ਪਾਏ ਜਾਣ। ਤਾਂ ਕਿ ਹਰ ਇੱਕ ਨੂੰ ਜਿਹੜਾ ਹੈ ਉਹ ਲਾਭ ਮਿਲ ਸਕੇ। ਰਕਮ ਤਾਂ ਇੰਨੀ ਕੀ ਹੈ ਜਿੰਨਾ ਊਠ ਦੇ ਮੂੰਹ 'ਚ ਜੀਰਾ। ਪਰ ਫਿਰ ਵੀ ਚਲੋ ਜੋ ਵੀ ਦਿੱਤਾ ਹੈਗਾ ਉਹ ਸਿੱਧਾ ਖਾਤਿਆਂ ਦੇ ਵਿੱਚ ਪਾਇਆ ਜਾਵੇ। ਸਾਡੀ ਪਾਰਟੀ ਵੱਲੋਂ ਵੀ ਜਿਹੜਾ ਹੈ ਉਹ ਮਦਦ ਕਰਨ ਵਾਸਤੇ ਰਾਹਤ ਕੈਂਪ ਲਾਏ ਗਏ ਨੇ ਫਿਰੋਜ਼ਪੁਰ ਦੇ ਵਿੱਚ ਲੱਗਿਆ ਸੁਲਤਾਨਪੁਰ ਲੋਧੀ ਦੇ ਵਿੱਚ ਲੱਗਿਆ ਹਰੀਕੇ ਲੱਗਿਆ ਅੱਜ ਅਸੀਂ ਡੇਰਾ ਬਾਬਾ ਨਾਨਕ ਤੇ ਅਜਨਾਲੇ ਵੀ ਜਾ ਰਹੇ ਹਾਂ ਉੱਥੇ ਵੀ ਸ਼ੁਰੂਆਤ ਕਰਾਵਾਂਗੇ ਪਰ ਸਭ ਤੋਂ ਵੱਡੀ ਗੱਲ ਜਿਹੜੀ ਇਹ ਹੈ ਕਿ ਅਸੀਂ ਡਾਟੇ ਇਕੱਠੇ ਕਰ ਰਹੇ ਹਾਂ ਜੀ ਔਰ ਫਿਰੋਜ਼ਪੁਰ ਦੇ ਵਿੱਚ ਸਾਡੇ ਕੋਲੇ 830 ਪਰਿਵਾਰਾਂ ਦੇ ਜਿਹੜੇ ਹੈ ਡਾਟੇ ਜਿਹੜੇ ਆ ਉਹ ਆਏ ਆ ਔਰ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੂੰ ਮਦਦ ਜਿਹੜੀ ਹੈ ਆਹੀ 5-7 ਦਿਨ ਦੇ ਕੇ ਤੇ ਫਿਰ ਜਿਹੜਾ ਹੈ ਉਹ ਬੰਦ ਨਾ ਕੀਤੀ ਜਾਵੇ ਜਿੰਨਾ ਚਿਰ ਇਹ ਪਰਿਵਾਰ ਉੱਬਰਦੇ ਨਹੀਂ ਆ। ਉਹਨਾਂ ਚਿਰ ਇਹਨਾਂ ਨੂੰ ਮਾਇਕ ਸਹਾਇਤਾ ਜਿਹੜੀ ਹੈ ਉਹ ਜਾਰੀ ਰੱਖੀ ਜਾਵੇ। ਸਰਦਾਰ ਰਖੜਾ ਸਾਹਿਬ ਮੇਰੇ ਕੋਲੇ ਬੈਠੇ ਆ। ਕੱਲ ਵੀ ਇਹਨਾਂ ਨੇ 10 ਕਰੋੜ ਰੁਪਏ ਦਾ ਜਿਹੜਾ ਐਲਾਨ ਕੀਤਾ ਉਹ ਸਾਡੀ ਪਾਰਟੀ ਦੇ ਵਰਕਰ ਜਾਂ ਸਾਡੀਆਂ ਜਿਹੜੀਆਂ ਸਹਿਯੋਗੀ ਜਥੇਬੰਦੀਆਂ ਨੇ ਉਹਨਾਂ ਨਾਲ ਜੁੜੇ ਜਿਹੜੇ ਵਲੰਟੀਅਰ ਆ ਉਹ ਇਸ 10 ਕਰੋੜ ਰੁਪਏ ਦੀ ਜਿਹੜੀ ਹੈ ਉਹ ਤਕਸੀਮ ਜਿਹੜੀ ਹੈ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕਰਨਗੇ। 1 ਲੱਖ ਲੀਟਰ ਡੀਜ਼ਲ ਜਿਹੜਾ ਹੈ ਅਸੀਂ ਜਿਹੜਾ ਹੈ ਉਹ ਦੇਾਂਗੇ ਕਿਉਂਕਿ ਰੇਤਾ ਚੁੱਕਣਾ ਪਏਗਾ ਬਾਅਦ ਦੇ ਵਿੱਚ ਤੇ ਰੇਤਾ ਚੁੱਕਣ ਵਾਸਤੇ ਡੀਜ਼ਲ ਦੀ ਲੋੜ ਪਏਗੀ ਤਾਂ 1 ਲੱਖ ਲੀਟਰ ਜਿਹੜਾ ਡੀਜ਼ਲ ਹੈ ਉਹ ਅਸੀਂ ਪ੍ਰੋਵਾਈਡ ਕਰਾਵਾਂਗੇ ਸਰਦਾਰ ਰਵਿੰਦਰ ਸਿੰਘ ਸਾਡੀ ਪਾਰਟੀ ਨਾਲ ਜੁੜੇ ਹੈ ਉਹਨਾਂ ਨੇ ਵੀ ਬਹੁਤ ਵੱਡੀ ਮਾਇਕਸ ਹੈ ਤਾਂ ਜਿਹੜੀ ਹੈ ਉਹ ਪਾਰਟੀ ਦੇ ਰਾਹੀ ਹੜ੍ਹ ਪੀੜਤਾਂ ਦੀ ਸਹਾਇਤਾ ਕਰਨ ਵਾਸਤੇ ਜਿਹੜਾ ਦੇਣ ਦਾ ਸਾਡੇ ਨਾਲ ਵਚਨ ਕੀਤਾ ਹੈਗਾ ਮੁੱਖ ਦੀ ਗੱਲ ਕੀ ਹੈ ਕਿ ਜਿਹੜੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਹੈ ਉੱਥੇ ਅਸੀਂ ਬਿਨਾਂ ਜਾਤ ਪਾਤ ਕੁੱਲ ਗੋਤ ਧਰਮ ਦੇਖਿਆਂ ਜਿਹੜੇ ਵੀ ਪ੍ਰਭਾਵਤ ਨੇ ਅਸੀਂ ਉਹਨਾਂ ਦੀ ਜੜੀ ਹੈ ਉਹ ਰੱਜਵੀਂ ਸਹਾਇਤਾ ਕਰਾਂਗੇ ਤੇ ਜਿਸ ਕਿਸਮ ਦੀ ਲੋੜ ਹੋਈ ਉਹਦੀ ਅਸੀਂ ਜੜੇ ਇਹ ਪਰਪਾਈ ਕਰਨ ਦਾ ਯਤਨ ਕਰਾਂਗੇ ਜਿੰਨੀ ਕ ਅਕਾਲ ਪੁਰਖ ਨੇ ਸਾਨੂੰ ਸਮਰੱਥਾ ਬਖਸ਼ੀ ਹੈ ਕਿਉਂਕਿ ਅਸੀਂ ਕੋਈ ਰਾਜੇ ਨਹੀਂ ਹੈ ਅਸੀਂ ਕੋਈ ਮਾਲਕ ਨਹੀਂ ਹੈ ਅਸੀਂ ਆਕਾਲ ਨਾ ਅਸੀਂ ਸਰਮਾਇਦਾਰਾਂ ਤੇ ਅਸੀਂ ਤਾਂ ਸਿਰਫ ਅਕਾਲ ਪੁਰਖ ਦੇ ਸੇਵਾਦਾਰਾਂ ਤੇ ਜਿੰਨੀ ਕ ਅਕਾਲ ਪੁਰਖ ਨੇ ਸਾਡੀ ਝੋਲੀ ਸੇਵਾ ਪਾਈ ਹੈ ਅਸੀਂ ਉਸ ਝੋਲੀ ਦੇ ਵਿੱਚੋਂ ਜਿਹੜਾ ਹੈ ਉਹ ਹੜਪੀੜਤਾ ਦੀ ਜੜੀ ਹੈ ਉਹ ਸੇਵਾ ਕਰਨ ਦਾ ਜਿਹੜਾ ਯਤਨ ਕਰਾਂਗੇ 10 ਕਰੋੜ ਰੁਪਇਆ ਰਖੜਾ ਸਾਹਿਬ ਨੇ ਅਨਾਉਂਸ ਕੀਤਾ ਹੈ ਇਹ ਵੀ ਸਾਡੇ ਪਾਰਟੀ ਦੇ ਵਲੰਟੀਅਰ ਵਰਕਰ ਤੇ ਸਾਡੇ ਜਿਹੜੇ ਸਹਿਯੋਗੀ ਜੜੀਆਂ ਸਾਡੀਆਂ ਜਥੇਬੰਦੀਆਂ ਉਹਨਾਂ ਦੇ ਵਲੰਟੀਅਰ ਜਿਹੜੇ ਆ ਉਹ ਕਰਨਗੇ ਤੇ ਸਰਦਾਰ ਰਵੀਂਦਰ ਸਿੰਘ ਵੀ ਵੱਡੀ ਰਕਮ ਜਿਹੜੀ ਹੈ ਉਹ ਇਹਨਾਂ ਹੜ੍ਹ ਪੀੜਤਾਂ ਲਈ ਸਾਡੀ ਪਾਰਟੀ ਦੇ ਵਲੰਟੀਅਰਾਂ ਦੁਆਰਾ ਜਿਹੜਾ ਹੈ ਉਹ ਸਹਾਇਤਾ ਵਜੋਂ ਜਿਹੜਾ ਉਹ ਸਾਨੂੰ ਦੇਣਗੇ ਤੇ ਅਸੀਂ ਹਰ ਸੰਭਵ ਜਿਹੜੀ ਹੈ ਉਹ ਮਦਦ ਕਰਦੇ ਰਾਂਗੇ ਔਰ ਉਹਨਾਂ ਚਰ ਕਰਦੇ ਰਾਵਾਂਗੇ ਜਿੰਨਾਂ ਚ ਪੀੜਤ ਪਰਿਵਾਰ ਜਿਹੜੇ ਆ ਉਹ ਉੱਭਰ ਨਹੀਂ ਜਾਂਦੇ ਚਾਹੇ ਡੈਮੇਜ ਹੋਏ ਘਰਾਂ ਦੀ ਪੁਨਰ ਉਸਾਰੀ ਹੈ ਉਹਦੇ ਵਿੱਚ ਅਸੀਂ ਵੱਡਾ ਯੋਗਦਾਨ ਪਾਵਾਂਗੇ ਬੱਚਿਆਂ ਦੀਆਂ ਫੀਸਾਂ ਸਟੇਸ਼ਨਰੀ ਹੈ ਉਹਦੇ ਵਿੱਚ ਅਸੀਂ ਆਪਣਾ ਯੋਗਦਾਨ ਪਾਵਾਂਗੇ ਪਸ਼ੂਆਂ ਦੇ ਚਾਰੇ ਫੀਲਡ ਲਈ ਅਸੀਂ ਆਪਣਾ ਜਿਹੜਾ ਬਣਦਾ ਯੋਗਦਾਨ ਜਿੰਨਾ ਕਿ ਸਾਨੂੰ ਪ੍ਰਮਾਤਮਾ ਨੇ ਸਮਰੱਥਾ ਦਿੱਤੀ ਅਸੀਂ ਪਾਉਣ ਦਾ ਯਤਨ ਕਰਾਂਗੇ ਜਿੰਨੇ ਕੁ ਪੈਸੇ ਦਿੱਤੇ ਮੈਨੂੰ ਨਹੀਂ ਲੱਗਦਾ ਕਿ 1 ਕਰੋੜ ਰੁਪਿਆ ਜਿਹੜਾ ਇੱਕ ਪਿੰਡ ਨੂੰ ਨਹੀਂ ਮਿਲੇਗਾ 1700 ਪਿੰਡ ਹੈ ਜੀ ਤੇ ਇਸ ਹਿਸਾਬ ਨਾਲ ਮੇਰੇ ਖਾਲ 90 ਲੱਖ ਰੁਪਿਆ ਬਣਦਾ ਤੇ 90 ਲੱਖ ਰੁਪਏ ਨਾਲ ਤਾਂ 1 ਕਿਲੋਮੀਟਰ ਸੜਕ ਦਾ ਟੋਟਾ ਨਹੀਂ ਬਣਦਾ ਹੈ ਮੈਂ ਪਹਿਲਾਂ ਕਿਹਾ ਕਿ ਇਹ ਇੱਕ ਮਜ਼ਾਕ ਹੈ ਤੇ ਮਜ਼ਾਕ ਦਿੱਲੀੋਂ ਬੈਠੇ ਕਰ ਦਿੰਦੇ ਤੇ ਸ਼ਾਇਦ ਅਸੀਂ ਇੰਨਾ ਬੁਰਾ ਨਾ ਮਨਾਉਂਦੇ ਲੇਕਿਨ ਪੰਜਾਬ ਦੀ ਧਰਤੀ ਤੇ ਆ ਕੇ ਮਜ਼ਾਕ ਕੀਤਾ ਕੇਂਦਰ ਨੇ ਜੀ ਕਿਵੇਂ ਨਹੀਂ ਲੱਗਦਾ ਕਿ ਜਿਹੜਾ 1600 ਕਰੋੜ ਰੁਪਏ ਇਸ ਤੋਂ ਵੱਧ ਜਿਹੜਾ ਸੰਗਤ ਨੇ ਆਪ ਕੱਠਾ ਕਰਕੇ ਲਗਾ ਦੇਣਾ ਉਹ ਤਾਂ ਸਾਡੀ ਉਹ ਤਾਂ ਗੁਰੂ ਸਾਹਿਬਾਨ ਦੀ ਬਖਸ਼ਿਸ਼ ਹੈ ਕਿ ਹਮੇਸ਼ਾ ਪੰਜਾਬ ਜਿਹੜਾ ਹੈ ਉਹ ਪੰਜਾਬ ਨਾਲ ਖੜਦਾ ਹੈ ਤੇ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਉਠੋ ਪੰਜਾਬ ਨੂੰ ਖੜਾ ਕਰਨ ਦੇ ਵਿੱਚ ਤੁਹਾਡਾ ਬਹੁਤ ਵੱਡਾ ਯੋਗਦਾਨ ਹੋਊਗਾ ਆਓ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਸੰਭੀਏ ਐਨਆਰਆਈਆਂ ਨੂੰ ਮੈਂ ਅਪੀਲ ਕਰਦਾ ਕਿ ਆਓ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਨੂੰ ਮੁੜ ਖੜਾ ਕਰਨ ਦੇ ਲਈ ਆਪਣਾ ਬੰਦਾ ਯੋਗਦਾਨ ਪਾਈਏ ਛੱਡਿਏ ਸੀ ਇਹਨਾਂ ਦਾ ਖਿਹੜਾ ਇਹ ਸਹਾਇਤਾ ਦੇ ਨਾਂ ਤੇ ਮਜ਼ਾਕ ਹੀ ਹੈ ਸਿਆਸਤਾਂ ਵੀ ਹੋ ਰਹੀਆਂ ਨੇ ਸਹਾਇਤਾ ਦੇ ਨਾਂ ਤੇ ਮੰਤਰੀ ਕਿੰਨੀ ਗੂਮੀਅਤ ਕਰਦੇ ਕਿੰਨਾ ਲੈਣਾ ਚਾਹੀਦਾ ਜੇ 50000 ਏਕੜ ਵੀ ਪ੍ਰਤੀ ਅਸੀਂ ਮੁਆਵਜ਼ੇ ਦੀ ਗੱਲ ਕਰੀਏ ਤੇ ਸਾਢੇ 4 ਲੱਖ ਏਕੜ ਜਿਹੜੀ ਹੈ ਉਹ ਫਸਲ ਖਰਾਬ ਹੋਈ ਹੈ ਤੇ ਉਸ ਹਿਸਾਬ ਦੇ ਨਾਲ 22-2300 ਕਰੋੜ ਰੁਪਇਆ ਤਾਂ ਇਕੱਲਾ ਇਹ ਮੁਆਵਜ਼ਾ ਬਣ ਜਾਂਦਾ ਹੈ ਉਸ ਤੋਂ ਇਲਾਵਾ ਜਿਹੜਾ ਇਨਫਰਾਸਟ੍ਰਕਚਰ ਜਿਹੜਾ ਖਰਾਬ ਹੋਇਆ ਹੈ ਸੜਕਾਂ ਟੁੱਟੀਆਂ ਨੇ ਸਕੂਲ ਟੁੱਟੇ ਹੈ ਘਰਾਂ ਘਰਾਂ ਦੀਆਂ ਜਿਹੜੀਆਂ ਨੇ ਉਹ ਬਿਲਡਿੰਗਾਂ ਜਿਹੜੀਆਂ ਨੇ ਲੈਂਟਰ ਜਿਹੜੇ ਨੇ ਉਹ ਡਿੱਗੇ ਨੇ ਮਜਾਂ ਮਰੀਆਂ ਨੇ ਮੁਰਗੀਆਂ ਮਰੀਆਂ ਨੇ ਔਰ ਵੱਡਾ ਜਿਹੜਾ ਨੁਕਸਾਨ ਹੋਇਆ ਜਿਹੜੇ ਦੁਕਾਨਾਂ ਖਤਮ ਹੋਈਆਂ ਨੇ ਛੋਟੇ ਛੋਟੇ ਦੁਕਾਨਦਾਰ ਜਿਹੜੇ ਪਿੰਡਾਂ ਚ ਸਾਮਾਨ ਵੇਚਦੇ ਆ ਉਹਨਾਂ ਦੀਆਂ ਦੁਕਾਨਾਂ ਸਾਮਾਨ ਸਾਰਾ ਕੁਝ ਰੁੜ ਗਿਆ ਬਹੁਤ ਵੱਡਾ ਨੁਕਸਾਨ ਹੈ ਸਰਕਾਰ ਨੇ ਜਦੋਂ ਮੁਕਮਤ ਇਹਨਾਂ 10000 ਕਰੋੜ ਰੁਪਈਆ ਮਤਲਬ ਐਲਾਨ ਕੇ ਗਏ ਸੀਗੇ ਜਿਹੜੇ ਉਹਨਾਂ ਦੇ ਆਪਣੇ ਲੋਕ ਸੀਗੇ ਉਹਨਾਂ ਨੇ 1600 ਕਰਤਾ 13000 ਕਰੋੜ ਦਾ ਜੀ ਮੈਂ ਸਮਝੇ ਮਜ਼ਾਕ ਹੈ ਜੀ ਇਹ 12000 ਤੋਂ 13000 ਤੋਂ 1600 ਕਰਨਾ ਇੱਕ ਕਿਸਮ ਦਾ ਮਜ਼ਾਕ ਹੈ ਤੇ ਇਹਦੂ ਤਾਂ ਨਾ ਕਰਦੇ ਤੇ ਸ਼ਾਇਦ ਸਾਨੂੰ ਤਸੱਲੀ ਰਹਣੀ ਸੀ ਪਰ ਕੈਬਨਿਟ ਨੇ ਕੈਬਨਿਟ ਨੇ ਜਿਹੜਾ 20000 ਰੁਪਇਆ ਪਹਿਲਾਂ ਅਨਾਉਂਸ ਕਰ ਦਿੱਤਾ ਸੀ ਕਿ 20000 ਰੁਪਇਆ ਮੁਆਵਜ਼ਾ ਤੁਸੀਂ 50000 ਰੁਪਇਆ ਕਰਦੇ ਹੋ ਮੁੱਖ ਮੰਤਰੀ ਨੇ ਵੀ ਕਿਤੇ ਮਜ਼ਾਕ ਤੇ ਨਹੀਂ ਸੀ ਕੀਤਾ ਭਗਤ ਧਰਮ ਮੰਤਰੀ ਦੇ ਹੱਥੋਂ ਇੱਕ ਦਿਨ ਪਹਿਲਾਂ ਉਹਨਾਂ ਨੇ 20000 ਕਰ ਦਿੱਤੇ ਜਿਹੜੀ ਸਟੇਟ ਸਰਕਾਰ ਹੈ ਨਾ ਜੀ ਸਟੇਟ ਸਰਕਾਰ ਤਾਂ ਜਿਹੜੀ ਸਹਾਇਤਾ ਦੇ ਰਹੀ ਹੈ ਉਹ 10% ਦਿੰਦੀ ਹੈ 90% ਉਹਦੀ ਐਡਵਰਟਾਈਜ਼ਮੈਂਟ ਤੇ ਖਰਚ ਕਰਦੀ ਹੈ ਔਰ ਇਹ ਬੁਰੀ ਗੱਲ ਹੈ ਮਾੜੀ ਗੱਲ ਹੈ ਪੈਸਾ ਜਿਹੜਾ ਹੈ ਉਹ ਪ੍ਰੋਪਰ ਮਿਲਣਾ ਚਾਹੀਦਾ ਹੈ ਜੇ ਇਹਨਾਂ ਕੋਲੇ ਪੈਸਾ 12-13 ਹਜ਼ਾਰ ਕਰੋੜ ਰੁਪਈਆ ਜਿਵੇਂ ਭਾਜਪੀ ਦੇ ਲੀਡਰ ਦਾਵਾ ਕਰਦੇ ਆ ਕਿ ਪਿਆ ਤੇ ਉਹ ਮੁਆਵਜ਼ਾ ਜਿਹੜਾ ਹੈ ਮੁਆਵਜ਼ੇ ਦੇ ਰੂਪ ਦੇ ਵਿੱਚ ਸਾਰਾ ਦਾ ਸਾਰਾ ਪੈਸਾ ਜਿਹੜਾ ਪ੍ਰਭਾਵਿਤ ਲੋਕਾਂ ਨੂੰ ਮਿਲਣਾ ਚਾਹੀਦਾ ਹੈ ਮੁੱਖ ਮੰਤਰੀ ਸਾਹਿਬ ਨੇ ਜਿਸਦੀ ਜਿੱਦਾ ਖੇਤ ਉਸ ਦੀ ਰੇਤ ਆ ਇਹਨਾਂ ਆਲਾ ਸਭ ਲੱਗੇ ਬੈਠੇ ਨੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਕੱਲਾ ਪਾਣੀ ਖੜਾ ਉਹ ਦੋ ਚਾਰ ਪਿੰਡ ਨੇ ਜਿਨ੍ਹਾਂ ਦੇ ਵਿੱਚ ਰੇਤ ਆਈ ਆ ਤੁਹਾਨੂੰ ਲੱਗਦਾ ਕਿ ਇਹ ਵੀ ਇੱਕ ਲੋਡੀ ਕੋ ਗਿਆ ਪੰਜਾਬ ਸਰਕਾਰ ਜਿਹੜੀ ਹੈਗੀ ਨਾ ਕੰਸਟਰਕਸ਼ਨ ਦੇ ਵਿੱਚ ਜਿਹੜੀ ਰੇਤ ਯੂਜ਼ ਹੁੰਦੀ ਹੈ ਉਹ ਤਾਂ 5 ਬਾਕੀ ਤਾਂ ਸਾਰੀ ਮਿੱਟੀ ਹੈ ਜਿਹੜੀ ਕਿਸੇ ਕੰਮ ਨਹੀਂ ਆਉਣੀ ਸਿਰਫ ਭਾਰਤ ਦੇ ਕੰਮ ਆ ਸਕਦੀ ਹੈ ਉਹਦਾ ਕੋਈ ਬਹੁਤਾ ਵੱਡਾ ਕਿਸਾਨਾਂ ਨੂੰ ਲਾਭ ਨਹੀਂ ਹੋਣ ਵਾਲਾ ਹੈ ਹਾਂ ਜਿੱਥੇ ਜਿਹਦੇ ਖੇਤਾਂ 'ਚ ਰੇਤ ਆ ਗਈ ਹੈ ਕੰਸਟਰਕਸ਼ਨ 'ਚ ਕੰਮ ਹੋਣ ਵਾਲੀ ਤੇ ਉਹਨਾਂ ਨੂੰ ਇਹਦਾ ਲਾਭ ਹੋਣਾ ਬਾਕੀਆਂ ਨੂੰ ਜਿਹੜਾ ਹੈ ਉਹ ਲਾਭ ਨਹੀਂ ਹੋਣਾ ਪਰ ਦੋ ਸੌ ਨੇ ਕਿਸਾਨਾਂ ਦੀ ਬਜਾਈ ਨਹੀਂ ਹੋਈ ਇੱਕ ਸਿੱਧਾ ਸਵਾਲ ਹੈ ਜੀ ਸਹਿਯੋਗੀ ਨਹੀਂ ਉਹ ਫਾਰਮੈਟ ਹਰ ਜਗ੍ਹਾ ਤੇ ਬਣਨਾ ਚਾਹੀਦਾ ਬਿਲਕੁਲ ਬਣਨਾ ਚਾਹੀਦਾ ਕਿਉਂਕਿ ਅਸੀਂ ਸਾਡੀ ਕੋਸ਼ਿਸ਼ ਹੈ ਕਿ ਡਾਟੇ ਜਿਹੜੇ ਆ ਉਹ ਕਲੈਕਟ ਕੀਤੇ ਜਾਣੇ ਚਾਹੀਦੇ ਨੇ ਅਸੀਂ ਗ੍ਰੰਥੀਆਂ ਦਾ ਡਾਟਾ ਇਕੱਠਾ ਕਰਨ ਵਾਸਤੇ ਵੀ ਜਿਹੜਾ ਹੈ ਉਹ ਆਪਣੇ ਵਲੰਟੀਅਰਾਂ ਨਾਲੋਂ ਕਿਹਾ ਵੀ ਗ੍ਰੰਤੀ ਸਿੰਘ ਜਿਹੜੇ ਪ੍ਰਭਾਵਿਤ ਏਰੀਏ ਦੇ ਗ੍ਰੰਤੀ ਸਿੰਘ ਹੈ ਜਿਨ੍ਹਾਂ ਦੀ ਦੋ ਦੋ ਚਾਰ ਚਾਰ ਪੰਜ ਪੰਜ ਹਜ਼ਾਰ ਤਨਖਾਹ ਹੈ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਵੀ ਜਿਹੜਾ ਹੈ ਵਿੱਤੀ ਮਦਦ ਜਿਹੜੀ ਹੈ ਉਹ ਮਿਲਣੀ ਚਾਹੀਦੀ ਹੈ ਕਿਉਂਕਿ ਮਹੀਨਾ ਡੇਢ ਮਹੀਨਾ ਉਹ ਵਿਚਾਰੇ ਗੁਰਦੁਆਰਾ ਸਾਹਿਬ ਦੀਆਂ ਇਮਾਰਤਾਂ ਦੇ ਵਿੱਚ ਵੀ ਪਾਣੀ ਆ ਗਿਆ ਤੇ ਉਹ ਗਰੰਤੀ ਸਿੰਘਾਂ ਦੇ ਪਰਿਵਾਰ ਵੀ ਜਿਹੜੇ ਆਵਾਜ਼ਾਰ ਹੋਏ ਆ ਅਸੀਂ ਗਰੰਤੀ ਸਿੰਘਾਂ ਦੀ ਵੀ ਵਿੱਤੀ ਸਹਾਇਤਾ ਕਰਾਂਗੇ ਜਿਹੜੇ ਪ੍ਰਭਾਵਿਤ ਏਰੀਆ ਦੇ ਗਰੰਤੀ ਹੈ ਸਰ ਸਭ ਪਹਿਲੀ ਵਾਰੀ ਵੇਖਣ ਚ ਆਇਆ ਹਰਿਆਣਾ ਕਿਉਂਕਿ ਬਿਹਾਰ ਦੇ ਲੋਕ ਜਿਹੜੇ ਨੇ ਧਰਮ ਤੋਂ ਉੱਪਰ ਉੱਠ ਕੇ ਪੰਜਾਬ ਦੀ ਮਦਦ ਕਰਨ ਦੇ ਲਈ ਆਏ ਨੇ ਉਹ ਹੀਰਾ ਕੱਟ ਕੇ ਆਏ ਨੇ ਪਹਿਲੀ ਵਾਰੀ ਵੇਖਣ ਚ ਮੈਂ ਇੱਕ ਗੱਲ ਤੁਹਾਨੂੰ ਕਹਿਣੀ ਚਾਹੁੰਨਾ ਜੀ ਇਹ ਦੇਸ਼ ਦੀ ਮਜ਼ਬੂਤੀ ਦੇਸ਼ ਦੀ ਮਜ਼ਬੂਤੀ ਸਟੇਟ ਟੂ ਸਟੇਟ ਦੇ ਸਬੰਧਾਂ ਦੇ ਨਾਲ ਹੋਣੀ ਹੈ ਜਿੰਨਾ ਸਟੇਟ ਟੂ ਸਟੇਟ ਦੇ ਜਿਹੜੇ ਸਬੰਧਾਂ ਮਜ਼ਬੂਤ ਹੋਣਗੇ ਉਹਨਾਂ ਦੇਸ਼ ਮਜ਼ਬੂਤ ਹੋਊਗਾ ਇਹ ਜਿਹੜਾ ਭਾਰਤ ਦੀਆਂ ਸਰਕਾਰਾਂ ਨੇ ਕਰਤਾ ਨਾ ਕਿ ਸਟੇਟ ਟੂ ਸੈਂਟਰ ਸਬੰਧ ਇਹਨੇ ਭਾਰਤ ਨੂੰ ਕਮਜ਼ੋਰੀ ਕੀਤਾ ਬਹੁਤਾ ਮਜ਼ਬੂਤ ਨਹੀਂ ਕੀਤਾ ਹੈ ਜੀ ਤੇ ਜਿੰਨਾ ਸਟੇਟਾਂ ਨੇ ਜਿਹੜਾ ਸਹਾਇਤਾ ਕੀਤੀ ਹੈ ਤੇ ਉਹਨਾਂ ਸਟੇਟਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ ਪਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਪੰਜਾਬ ਪੰਜਾਬ ਦੀ ਮਦਦ ਕਰਨ ਲਈ ਆ ਰਿਹਾ ਹੈ ਇੱਕ ਅਜੀਬ ਜੇ ਕਿਸਮ ਦਾ ਵਰਤਾਂਤ ਸਿਰਜਿਆ ਜਾ ਰਿਹਾ ਕਿਤੇ ਸਿੱਖਾਂ ਤੇ ਖਾਸਯਾਗਤ ਲੋਕਾਂ ਦੇ ਵਿੱਚ ਪਾੜਾ ਪਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਕਿਤੇ Hindu ਸਿੱਖਾਂ ਦੇ ਵਿੱਚ ਪਾੜਾ ਪਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਮੈਂ ਸਮਝਦਾ ਕਿ ਪੰਜਾਬ ਦੇ ਹੱਕ ਦੇ ਵਿੱਚ ਜਿਹੜਾ ਨਰੇਟਿਵ ਬਣਿਆ ਕਿ ਪੰਜਾਬ ਉੱਠਦਾ ਆਪਣੇ ਬਲਬੂਤੇ ਉੱਠਦਾ ਉਹਨੂੰ ਤੋੜਨ ਦਾ ਸਿੱਖ ਵਿਰੋਧੀ ਏਜੰਸੀਆਂ ਦਾ ਇਹ ਅਜੰਡਾ ਹੈ ਔਰ ਇਹ ਅਜੰਡਾ ਜਿਹੜਾ ਕਿਸੇ ਵੀ ਕੀਮਤ ਦੇ ਉੱਤੇ ਸਫਲ ਨਹੀਂ ਹੋਣ ਦਿੱਤਾ ਜਾਏਗਾ ਜਿਆਦਾ ਕਿ ਸਾਈਆਂ ਦੇ ਉੱਤੇ ਇੱਕ ਅਜੰਡਾ ਜਿਹੜਾ ਪੰਜਾਬ ਨੇ ਜਿਹੜਾ ਆਪਣਾ ਨੈਰੇਟਿਵ ਸੈੱਟ ਕੀਤਾ ਹੈ ਹੁਣ ਮਦਦ ਦੇ ਨਾਲ ਉਸ ਨੈਰੇਟਿਵ ਨੂੰ ਤੋੜਨ ਵਾਸਤੇ ਇਹ ਵਰਤਾਂਤ ਘੜੇ ਜਾ ਰਹੇ ਆ ਜੀ। ਸਿੱਧਾ ਤੌਰ ਤੇ ਵੀ ਵਿਚਰਿਆ ਆ ਇਸ ਦੇ ਡੀਐਫ ਦਾ ਮਸਲਾ ਸਭ ਤੋਂ ਵੱਡਾ ਪੰਜਾਬ ਦਾ ਤੇ ਇਸ ਸੂਬੇ ਨੂੰ ਉਹ ਆਰਡੀਐਫ ਕਿਵੇਂ ਮਿਲੇਗਾ ਜੀ? ਆਰਡੀਐਫ ਪੰਜਾਬ ਦੇ ਲਾਗੂ ਹੀ ਨਹੀਂ ਹੋਣਾ ਚਾਹੀਦਾ ਜੀ। ਪੰਜਾਬ ਬਾਰਡਰ ਸਟੇਟ ਹੈ। ਬਾਰਡਰ ਸਟੇਟ ਹੋਣ ਕਰਕੇ ਮੈਂ ਪਹਿਲਾਂ ਕਹਿ ਚੁੱਕਿਆ ਕਿ 80 ਕਿਲੋਮੀਟਰ ਬਾਰਡਰ ਰੁੱੜ ਗਿਆ ਔਰ 90 ਜੜੀਆਂ ਬੀਐਸਐਫ ਦੀਆਂ ਚੌਕੀਆਂ ਰੁੱੜ ਗਈਆਂ। आरडीएफ ਦੇ ਜਿਹੜੇ ਨਿਯਮ ਐ ਇਹ ਪੰਜਾਬ ਦੇ ਲਾਗੂ ਕਰਦੇ ਆ ਪੰਜਾਬ ਨੂੰ ਆਰਡੀਐਫ ਦੇ ਪ੍ਰੋਟੋਕੋਲ ਤੋਂ ਮੁਕਤ ਕਰਨਾ ਚਾਹੀਦਾ ਤੁਹਾਡਾ ਬਾਰਡਰ ਸਟੇਟ ਹੈਗਾ ਤੁਹਾਡਾ ਬਾਰਡਰ ਸਟੇਟ ਹੋਣ ਕਰਕੇ ਤੁਹਾਡੀ ਪ੍ਰਾਇਓਰਟੀ ਬਣਦੀ ਹੈ ਤੁਸੀਂ ਇਹਦੇ ਤੇ ਆਰਡੀਐਫ ਦੇ ਜਿਹੜੇ ਨਿਯਮ ਲਾਗੂ ਕਰਦੇ ਹੋ ਆਰਡੀਐਫ ਦੇ ਨਿਯਮ ਪੰਜਾਬ ਬਾਰਡਰ ਸਟੇਟ ਹੋਣ ਕਰਕੇ ਬਿਲਕੁਲ ਨਹੀਂ ਹੋਣੇ ਚਾਹੀਦੇ ਚਲੋ ਨਹੀਂ ਆਏ ਜਿਹੜੇ ਨਹੀਂ ਆਏ ਨਹੀਂ ਆਏ ਜਿਹੜੇ ਆ ਗਏ ਉਹਨਾਂ ਦਾ ਧੰਨਵਾਦ ਪੰਜਾਬ ਤੋਂ ਢੇਡੇ ਇਹਦੇ ਤੇ ਸਰਕਾਰ ਜ਼ਿੰਮੇਵਾਰ ਹੈ ਕਿ ਇਹ ਇੱਕ ਕੁਦਰਤੀ ਆਫਤ ਦੇ ਪਿੱਛੇ ਬੰਦੇ ਬਹੁਤ ਵੱਡੀਆਂ ਮਨੁੱਖਾਂ ਦੀਆਂ ਗਲਤੀਆਂ ਨੇ ਸਭ ਤੋਂ ਪਹਿਲੀ ਗਲਤੀ ਹੈ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਇਮਾਰਤਾਂ ਬਣ ਰਹੀਆਂ ਹਨ ਹਿਮਾਚਲ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਪਹਾੜਾਂ ਦੀ ਕਟਾਈ ਹੋ ਰਹੀ ਹੈ ਗੈਰ ਕਾਨੂੰਨੀ ਢੰਗ ਦੇ ਨਾਲ ਉੱਥੇ ਸੁਰੰਗਾਂ ਬਣ ਰਹੀਆਂ ਨੇ ਔਰ ਵੱਡੇ ਪੱਧਰ ਦੇ ਉੱਤੇ ਬੱਦਲ ਫਟਣ ਦੀਆਂ ਜਿਹੜੀਆਂ ਕਾਰਵਾਈਆਂ ਹੋ ਰਹੀਆਂ ਔਰ ਉਹਦਾ ਖਮਿਆਜ਼ਾ ਪੰਜਾਬ ਨੂੰ ਭੁਗਤਣਾ ਪੈ ਰਿਹਾ ਹੈ ਹਿਟਰੀਆ ਸਟੇਟਾਂ ਨੂੰ ਭੁਗਤਣਾ ਪੈ ਰਿਹਾ ਹੈ ਅਸੀਂ ਚਾਹੁੰਦੇ ਹਾਂ ਕਿ ਇੱਕ ਕਮਿਸ਼ਨ ਬਣਾਉਣਾ ਚਾਹੀਦਾ ਹੈ ਉਹ ਕਮਿਸ਼ਨ ਦੇ ਵਿੱਚ ਪੰਜਾਬ ਦੇ ਮੈਂਬਰ ਹੋਣੇ ਚਾਹੀਦੇ ਨੇ ਹਿਮਾਚਲ ਦੇ ਵਿੱਚ ਜੰਮੂ ਕਸ਼ਮੀਰ ਦੇ ਪਹਾੜੀ ਖੇਤਰਾਂ ਦੇ ਵਿੱਚ ਕੋਈ ਵੀ ਕੰਸਟਰਕਸ਼ਨ ਹੁੰਦੀ ਹੈ ਉਹਦੇ ਵਿੱਚ ਪੰਜਾਬ ਦੇ ਲੋਕ ਜਿਹੜੇ ਆ ਜਾਂ ਪੰਜਾਬ ਦੇ ਅਫਸਰ ਜਿਹੜੇ ਆ ਉਹ ਬੈਠੇ ਹੋਣੇ ਚਾਹੀਦੇ ਆ ਕਿਉਂਕਿ ਨੁਕਸਾਨ ਜਿਹੜਾ ਹੈ ਇਹਦਾ ਪੰਜਾਬ ਨੂੰ ਚੱਲਣਾ ਪੈਂਦਾ ਹੈ ਹੇਠਲੀਆਂ ਸਟੇਟਾਂ ਨੂੰ ਜਿਹੜਾ ਹੈ ਉਹ ਚੱਲਣਾ ਪੈਂਦਾ ਹੈਗਾ ਤੇ ਨਜਾਇਜ਼ ਉਸਾਰੀਆਂ ਦੂਜਾ ਤੀਜਾ ਜੜੀਆਂ ਹੈ ਉਹ ਹੋਣ ਕਰਕੇ ਬਦਲ ਫਟਣ ਦੀਆਂ ਜੜੀਆਂ ਉਹ ਵੱਡੀਆਂ ਕਾਰਵਾਈਆਂ ਹੁੰਦੀਆਂ ਨੇ ਤੇ ਜਿਹੜਾ ਇਹ ਕੁਦਰਤੀ ਆਫਤ ਆਈ ਹੈ ਇਹਦੇ ਵਿੱਚ ਵੀ ਮੈਨ ਬੇਡ ਜਿਹੜਾ ਹੈ ਉਹ ਬਹੁਤ ਵੱਡਾ ਜਿਹੜਾ ਹੈ ਉਹ ਰੋਲ ਹੈ ਮੈਂ ਕਹਿੰਦਾ ਕਿ ਇਹਦੀ ਇੱਕ ਉੱਚ ਪੱਧਰੀ ਕਮਿਸ਼ਨ ਬਣਾ ਕੇ ਬੀਬੀਐਮ ਦੀ ਔਰ ਪੌਂਗ ਡੈਮ ਦੇ ਅਧਿਕਾਰੀਆਂ ਦੀ ਜਿਹੜੀ ਹੈ ਜਾਂਚ ਹੋਣੀ ਚਾਹੀਦੀ ਹੈ ਕਿ ਇਹਨਾਂ ਨੇ ਪ੍ਰੋਟੋਕਾਲ ਜਿਹੜੇ ਬਣੇ ਆ ਡੈਮੋਂ ਤੋਂ ਪਾਣੀ ਛੱਡਣ ਦੇ ਉਹਨਾਂ ਨੂੰ ਫਾਲੋ ਕਿਉਂ ਨਹੀਂ ਦਰਿਆਵਾਂ ਦੇ ਵਿੱਚ ਵਗਦਾ ਰਹਿਣਾ ਚਾਹੀਦਾ ਹੈ ਲੇਕਿਨ ਇਹ 25% ਪਾਣੀ ਦਰਿਆਵਾਂ ਦੇ ਵਿੱਚ ਛੱਡਦੇ ਨਹੀਂ ਹੈ ਦਰਿਆ ਸੁੱਕ ਜਾਂਦੇ ਹੈ ਪਾਣੀ ਜ਼ਮੀਨ ਦੇ ਥੱਲੋਂ ਜਾਣਾ ਬੰਦ ਕਰ ਦਿੰਦਾ ਹੈ ਤਾਂ ਇਹ BBMP ਦੀ ਪੌਂਗ ਡੈਮ ਦੀ ਜਿੰਨੇ ਅਧਿਕਾਰੀ ਨੇ ਜਿੱਥੋਂ ਪਾਣੀ ਆਇਆ ਇਹਨਾਂ ਦੀ ਉੱਚ ਪੱਧਰੀ ਕਮਿਸ਼ਨ ਬਣਾ ਕੇ ਜਾਂਚ ਕਰਨੀ ਚਾਹੀਦੀ ਹੈ ਜੀ ਸੁਖਵੀਰ ਸਿੰਘ ਬਾਦਲ ਅੱਜਕੱਲ ਬਹੁਤ ਸੇਵਾ ਕਰ ਰਹੇ ਨੇ ਲਗਾਤਾਰ ਸੜਕਾਂ ਦੇ ਨਹੀਂ ਉਹਨਾਂ ਨੂੰ ਕਿਵੇਂ ਵੇਖ ਰਹੇ ਹੋ ਪੈਸੇ ਵੰਡ ਰਹੇ ਨਹੀਂ ਜੀ ਪੈਸੇ ਵੰਡਦਾ ਕਿ ਨਹੀਂ ਪੈਸੇ ਵੰਡਦਾ ਨਹੀਂ ਟੀਵੀ ਚ ਚਲੋ ਪੈਸੇ ਦਾ ਮੈਂ ਬੋਲਣਾ ਨਹੀਂ ਸੀ ਚਾਹੁੰਦਾ ਜੀ ਪਰ ਤੁਸੀਂ ਜਾਣਦੇ ਹੋ ਪੀਟੀਸੀ ਗੁਰਬਾਣੀ ਲਾਈਵ ਕਰਦਾ ਹੈ ਤੇ ਗੁਰਬਾਣੀ ਲਾਈਵ ਦਾ ਜਿਹ ਕਹਿ ਦਈਏ ਮੋٹے ਸ਼ਬਦਾਂ ਵਿੱਚ ਗੁਰਮਾਣੀ ਵੇਚ ਕੇ ਬੜਾ ਪੈਸਾ ਉਹਨਾਂ ਨੇ ਇਕੱਠਾ ਕੀਤਾ ਹੈ ਤੇ ਜੇ ਬੰਦੇ ਆ ਤੇ ਲੈ ਲੈਣੇ ਚਾਹੀਦੇ ਲੋਕਾਂ ਨੂੰ ਹਾਂਜੀ ਪੈਸਾ ਬਹੁਤ ਹੈ ਚੰਗੀ ਗੱਲ ਹੈ ਜੀ ਪੈਸਾ ਬਹੁਤ ਹੈ 16 8 ਫਸਟ ਏਡ ਮਿਲਦੀ ਪਈ ਆ ਜੀ ਵੀਰ ਸਿੰਘ ਪਾਤਨ ਜੀ ਕਹਿੰਦੇ ਕਿ ਚੰਗੀ ਗੱਲ ਆ ਲੈ ਲੈਣੀ ਚਾਹੀਦੀ ਹੈ ਕਿਉਂਕਿ ਇਹ ਸਾਰਾ ਪੈਸਾ ਹਰਮੰਦਰ ਸਾਹਿਬ ਦੀ ਗੁਰਬਾਣੀ ਵੇਚ ਕੇ ਇਕੱਠਾ ਕੀਤਾ ਸੀ ਇਸ ਆਫਤ ਦੇ ਵਿੱਚ ਬਹੁਤ ਸਾਰੇ ਲੋਕ ਸਿਆਸੀ ਰਹਾ ਲੈਣ ਦੇ ਆ ਕਿਉਂਕਿ ਬਹੁਤ ਸਾਰੇ ਲੋਕ ਬਾਹਰੋਂ ਸੁਗੇ ਤੇ ਆਉਂਦੇ ਆ ਤੇ ਸਿਆਸੀ ਲੀਟਰ ਉਹਨਾਂ ਨੂੰ ਘੇਰ ਕੇ ਆਪਣੀ ਸਟicker ਲਾ ਕੇ ਜਾਂ ਆਪ ਬੰਦੀ ਫਰਿੰਦੇ ਲਾ ਕੇ ਤੇ ਉਹ ਰਾਸ਼ਟਰੀ ਲੋਕਾਂ ਤੱਕ ਪਹੁੰਚਾ ਰਹੇ ਨੇ ਮੈਂ ਪਹਿਲਾਂ ਹੀ ਕਹਿ ਚੁੱਕਿਆ ਜੀ ਕਿ ਇਹਦੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ ਜਿਹੜੀਆਂ ਵੀ ਰਾਜਨੀਤਿਕ ਜਥੇਬੰਦੀਆਂ ਨੇ ਜਿਹੜੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ ਨੇ ਜਿਹੜੀਆਂ ਸੰਤ ਬਾਬਿਆਂ ਨੇ ਕਾਰਸੇਵਾਲੇ ਨੇ ਯੋਗਦਾਨ ਪਾਇਆ ਮੈਂ ਪਹਿਲਾਂ ਉਹਨਾਂ ਦਾ ਧੰਨਵਾਦ ਜੋ ਜਿਹੜਾ ਗੁਰਬਾਣੀ ਵਿੱਚ ਤੁਸੀਂ ਗੱਲ ਕੀਤੀ ਆ ਜਦੋਂ ਤੁਸੀਂ ਜਥੇਦਾਰ ਸੀ ਉਦੋਂ ਵਿੱਚ ਪਤਾ ਲੱਗਾ ਕਿ ਗੁਰਬਾਣੀ ਤਾਂ ਹੀ ਤਾਂ ਉਹਨਾਂ ਨੂੰ ਹੁਕਮ ਉਹੀ ਹੁਕਮਨਾਮਾ ਜਿਹੜਾ ਮੈਂ ਪੀਟੀਸੀ ਚੈਨਲ ਤੋਂ ਆਪਣਾ ਚੈਨਲ ਬਣਾਉਂਦਾ ਤੇ ਉਹੀ ਦਾ ਮੇਰੀ ਬਰਖਾਸਤੀ ਦਾ ਕਾਰਨ ਬਣਿਆ ਸੀ ਉਹਦਾ ਬਣਿਆ ਜੀ ਕੀ ਸਮੇਂ ਦਿਓ ਕਿ ਜੇਕਰ ਸਰਕਾਰੀ ਮਦਦ ਨਾ ਆਈ ਪੰਜਾਬ ਉੱਪਰ ਸਕੇਗਾ ਅਕਾਲਪੁਰਖ ਨਾਲ ਹੋਇਆ ਤੇ ਪੰਜਾਬ ਨੂੰ ਕੋਈ ਡੋ ਵੀ ਨਹੀਂ ਸਕਦਾ ਜੀ ਉਸ ਦੇ ਹਾਲਾਤ ਦੇ ਵਿੱਚ ਇਹ ਪੈਸੇ ਇਸ ਵਜਿਹਾ ਬਣ ਗਈ ਹੈ ਖੇਤਾਂ ਦੇ ਖੇਤ ਉੱਜੜ ਗਏ ਨੇ 1 ਲੱਖਾਂ ਦੀ ਬਹੁਤ ਸਾਰੇ ਪਾਉਡਰ ਬੈਂਟ ਸਾਨੂੰ ਐਨ ਆਰ ਆਈਆਂ ਦੇ ਬਹੁਤ ਵੱਡਾ ਭਰੋਸਾ ਹੈ ਸਾਨੂੰ ਅਕਾਲ ਪੁਰਖ ਤੇ ਬਹੁਤ ਵੱਡਾ ਭਰੋਸਾ ਹੈ ਸਾਨੂੰ ਪੰਜਾਬੀਆਂ ਦੇ ਬਹੁਤ ਵੱਡਾ ਭਰੋਸਾ ਹੈ ਕਿ ਅਸੀਂ ਬਚਾਂਗੇ ਉੱਭਰਾਂਗੇ ਇਸ ਵੇਲੇ ਉਕਾ-ਪੁਕਾ 80000 ਕਰੋੜ ਦੀ ਰਕਮ ਦੱਸੀ ਜਾ ਰਹੀ ਹੈ 80000 ਕਰੋੜ ਕੋਈ ਵੀ ਉਜਾੜਾ ਕੋਈ ਵੀ ਉਜਾੜਾ ਕਿਸੇ ਨੂੰ ਖਤਮ ਨਹੀਂ ਕਰਦਾ ਜੀ ਨਵੀਂ ਇੱਕ ਸ਼ੁਰੂਆਤ ਕਰਨ ਦਾ ਇੱਕ ਸਮਾਂ ਹੁੰਦਾ ਹੈ ਔਰ ਮੈਨੂੰ ਉਮੀਦ ਹੈ ਕਿ ਪੰਜਾਬੀ ਇੱਕ ਨਵੀਂ ਸ਼ੁਰੂਆਤ ਕਰਨਗੇ। ਸਰਕਾਰ ਦੀ ਬੇਕਦਰੀ ਹੋਈ ਹੈ ਇਸ ਵਾਰ ਵੇਖਿਆ ਜਾ ਰਿਹਾ ਕਿ ਉਹ ਮਿਸ ਮੈਨੇਜਮੈਂਟ ਹੋਈ ਹੈ ਜੀ ਉਹ ਮਿਸ ਮੈਨੇਜਮੈਂਟ ਨਹੀਂ ਹੋਣੀ ਚਾਹੀਦੀ। ਸਰਕਾਰ ਦੀ ਚਲੋ ਉੱਠੀਏ ਪੰਜਾਬ ਸਰਕਾਰ ਦੀ ਐਡਮਿਨਿਸਟ੍ਰੇਟਿਵ ਰਿਫਾਰਮ ਦਾ ਮੁੱਦਾ ਨਿਕਾਲੀਏ ਗੱਲ ਆ। ਉਹ ਤੁਸੀਂ ਦੇਖੋ ਪੱਤਰਕਾਰ ਤੁਸੀਂ ਸਾਰੇ ਗਰਾਊਂਡ ਲੈਵਲ ਤੇ ਜ਼ੀਰੋ ਤੇ ਵਿਝ ਰਹੇ ਹੋ। ਤੇ ਤੁਹਾਨੂੰ ਸਭ ਤੋਂ ਵੱਧ ਪਤਾ ਹੈ ਕਿ ਸਰਕਾਰ ਉੱਥੇ ਤੁਹਾਨੂੰ ਦਿਸੀ ਹੈ ਮਿਲੀ ਹੈ ਸਰਕਾਰ ਜੀ ਸਿੱਖ ਅੰਮਰਸੇਵ ਜੀਆਂ ਕੱਲ ਦੀ ਤਰੀਫਾਂ ਹੋ ਰਹੀਆਂ ਪਰ ਪੂਰੇ 3.5 ਸਾਲ ਦੇ ਵਿੱਚ ਰਾਵੀ ਦੀ ਕੋਈ ਵੀ ਖਲਾਸੀ ਦੀ ਹੋਈ ਕਿਸੇ ਤਰ੍ਹਾਂ ਦਾ ਕੋਈ ਨਾਲਾ ਖਲਾਸਾ ਦੀ ਹੋਇਆ ਦੇਖੋ ਜਿਹੜੇ ਜ਼ਿੰਮੇਵਾਰ ਅਧਿਕਾਰੀ ਹੁੰਦੇ ਨੇ ਨਾ ਪ੍ਰਧਾਨ ਮੰਤਰੀ ਜਾਂ ਜਿਵੇਂ ਮੁੱਖ ਮੰਤਰੀ ਹੋਗੇ ਮੈਂ ਡੀਸੀ ਸਾਹਿਬ ਦੀ ਕੋਈ ਆਲੋਚਨਾ ਨਹੀਂ ਕਰ ਰਿਹਾ ਉਹ ਬਹੁਤ ਵਧੀਆ ਕੰਮ